ਤੇਰੇ ਤੇ ਗੁੱਸਾ ਕਿਉਂ ਆਇਆ ਵਾ?
ਮੇਰੇ ਤੇ ਜੀ? ਪਤਾ ਨਹੀਂ ਜੀ।
ਪਤਾ ਨਹੀਂ, ਤੂੰ ਕਹਿੰਦਾ ਪੂਅਰ ਫ੍ਰੀ ਨਹੀਂ ਹੋਇਆ। ਡਾਕਟਰ ਨੇ ਕੱਲ੍ਹ ਮੈਨੂੰ ਝਾੜ ਪਾਈ ਆ ਵੀ ਤੂੰ ਆਪਦਾ ਕੇਸ ਦੇਖਦਾ ਨਹੀਂ ਹੈਗਾ, ਫੋਨ ਤੇ ਕਰਦਾ ਰਹਿੰਦਾ।
ਸਰ।
ਤੇਰਾ ਪੂਅਰ ਫ੍ਰੀ ਹੋਇਆ ਵਿਆ, ਡਾਕਟਰ ਸਾਹਿਬ ਨੇ ਖੁਦ ਕਰਵਾਇਆ। ਟੈਸਟਾਂ ਦੇ ਪੈਸੇ ਤੇਰੇ ਲੱਗਦੇ ਨਹੀਂ ਬਾਈ? ਤੇਰੇ ਟੈਸਟਾਂ ਦੇ ਪੈਸੇ ਲੱਗਦੇ ਨਹੀਂ? ਤੂੰ ਕੱਲ੍ਹ ਫੇਰ ਵੀ ਮੈਨੂੰ ਇਹ ਕਿਹਾ ਵੀ ਮੇਰੇ ਟੈਸਟਾਂ ਦੇ ਪੈਸੇ ਲੱਗਦੇ ਨੇ। ਮੈਂ ਤੈਨੂੰ ਪੈਸਿਆਂ ਨੂੰ ਜਵਾਬ ਦਿੱਤਾ ਕਦੇ?
ਮੇਰੀ ਗੱਲ ਤਾਂ ਸੁਣੋ। ਨਹੀਂ, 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 ਮੇਰੀ ਗੱਲ ਤਾਂ ਸੁਣ ਲਓ ਹੁਣ। ਜਦੋਂ ਮੈਂ 117 ਨੰਬਰ 'ਚ ਗਿਆ, 606 ਨੰਬਰ ਆ, ਛੇਵੀਂ ਮੰਜ਼ਿਲ ਤੇ।
ਯਾਰ, ਮੈਨੂੰ ਕੁਛ ਨਹੀਂ ਪਤਾ, ਤੂੰ ਮੈਨੂੰ ਕਿਹਾ ਵੀ ਸਾਡਾ ਪੂਅਰ ਫ੍ਰੀ ਨਹੀਂ ਹੋਇਆ ਪਿਆ, ਫੀਸ ਭਰਨੀ ਹੈ।
ਹਾਂਜੀ, ਫਿਰ ਉਹਨਾਂ ਨੇ ਜਿਵੇਂ ਮੈਨੂੰ ਕਿਹਾ, ਮੈਂ ਤੁਹਾਨੂੰ ਦੱਸਤਾ ਜੀ।
ਯਾਰ, ਤੂੰ ਮੈਨੂੰ ਐਂ ਦੱਸ, ਤੇਰੇ ਟੈਸਟ ਫ੍ਰੀ ਹੁੰਦੇ ਨੇ ਤੇ ਤੇਰੇ ਭਰਾ ਦਾ ਆਪਰੇਸ਼ਨ ਦਾ ਖਰਚਾ ਹੈ?
ਕੁਛ ਨਹੀਂ ਲਿਆ, ਨਹੀਂ ਲਿਆ ਜੀ, ਆਪਰੇਸ਼ਨ ਦਾ ਖਰਚਾ ਕੁਛ ਨਹੀਂ ਲਿਆ ਉਹਨਾਂ ਨੇ।
ਮੈਨੂੰ ਕੱਲ੍ਹ 2000 ਰੁਪਈਆ ਤਾਂ ਕਿਉਂ ਪਵਾਇਆ?
5000। ਸਰ, ਮੈਂ ਥੋੜ੍ਹੀ, ਤੁਸੀਂ ਕਿਹਾ ਸੀ ਮੈਨੂੰ, ਮੈਂ ਤੁਹਾਨੂੰ ਦੱਸਿਆ ਸੀ ਵੀ
ਯਾਰ ਬਾਈ, ਤੂੰ ਕਿਉਂ ਦੱਸ ਰਿਹਾ ਮੈਨੂੰ? ਜਦ ਤੇਰੇ ਟੈਸਟਾਂ ਦੇ ਪੈਸੇ ਨਹੀਂ ਲੱਗਦੇ, ਤੂੰ ਪੈਸਿਆਂ ਲਈ ਮੈਨੂੰ ਦੁਕਾਨ ਵਾਲੇ ਦੀ ਪਰਚੀ ਭੇਜੀ ਵੀ ਇਹਦੇ 'ਚ ਪਾ ਦਿਓ। ਤੂੰ 2000 ਰੁਪਈਆ ਤੇਰੇ ਕੋਲੇ ਆ, ਟੈਸਟਾਂ ਦੇ ਤੇਰੇ ਪੈਸੇ ਨਹੀਂ ਲੱਗਦੇ, ਆਪਰੇਸ਼ਨ ਦਾ ਤੇਰਾ ਖਰਚਾ ਨਹੀਂ ਹੋਇਆ, ਤੇਰੇ ਭਰਾ ਦੇ ਗਰਦਨ ਦਾ ਮਣਕਾ ਟੁੱਟਿਆ ਸੀ, ਉਹ ਠੀਕ ਹੋਇਆ।
ਹੋ ਗਿਆ, ਹਾਂਜੀ।
ਫਿਰ ਇਹ ਚੰਗੀ ਗੱਲ ਹੈ?
ਜਿਹੜੇ ਉਹ ਸਰ ਆ ਨਾ ਐਨਕਾਂ ਵਾਲੀ, ਸਰ, ਹੁਣ ਫਿਰ ਮੇਰੀ ਵੀ ਪੂਰੀ ਹੋ ਲੈਣ ਦਿਓ ਗੱਲ।
ਤੂੰ ਮੈਨੂੰ ਕਿਹਾ।
ਜੀ, ਫਿਰ ਐਂ ਛੱਡ ਦਿਓ ਥੋੜ੍ਹੀ ਜਿਹੀ, ਫਿਰ ਮੇਰੀ ਵੀ ਪੂਰੀ, ਮੈਨੂੰ ਫੇਰ
ਸੁਣ, ਗੱਲ ਸੁਣ ਓਏ, ਗੱਲ ਸੁਣ।
ਦੱਸੋ।
ਤੂੰ ਕੱਲ੍ਹ ਮੈਨੂੰ ਕਿਹਾ ਵੀ ਪ੍ਰਵੀਨ ਸਰ ਨੂੰ ਕਹਿ ਦਿਓ ਪੂਅਰ ਫ੍ਰੀ ਕਰ ਦਿਓ। ਅਗਲਿਆਂ ਦਾ ਮੈਂ ਆਪਰੇਸ਼ਨ ਥੀਏਟਰ 'ਚੋਂ ਫੋਨ ਕੀਤਾ, ਮੈਨੂੰ ਝਿੜਕਾਂ ਪਈਆਂ ਵੀ ਉਹਦਾ ਪੂਅਰ ਫ੍ਰੀ ਹੋਏ ਨੂੰ ਵੀ ਕਿੰਨੇ ਦਿਨ ਹੋ ਗਏ। ਤੂੰ ਮੈਨੂੰ ਕਿਉਂ ਨਹੀਂ ਦੱਸਿਆ?
ਪਤਾ ਸੀਗਾ ਜੀ।
ਤੂੰ ਮੈਨੂੰ ਇਹ ਕਿਉਂ ਨਹੀਂ ਦੱਸਿਆ ਵੀ ਪੈਸੇ ਲੱਗਦੇ ਨਹੀਂ ਅੰਦਰ?
ਕੀ ਜੀ?
ਵੀ ਪੈਸੇ ਲੱਗਦੇ ਨਹੀਂ।
ਸਰ, ਫਿਰ ਜਿੱਥੇ ਲੱਗੇ ਹੀ ਨਹੀਂ, ਨਹੀਂ, ਜਿੱਥੇ ਨਹੀਂ ਮੰਗੇ, ਜਿੱਥੇ ਪੈਸੇ ਕੋਈ ਮੰਗਦਾ ਨਹੀਂ ਸੀ, ਮੈਂ ਤੁਹਾਨੂੰ ਥੋੜ੍ਹੀ ਕਹਿਤਾ ਵੀ ਮੈਨੂੰ ਪੈਸੇ ਭੇਜੋ।
ਯਾਰ, ਤੂੰ ਮੈਨੂੰ ਫਿਰ ਪੂਅਰ ਫ੍ਰੀ ਲਈ ਕਲੀਅਰ ਕਿਉਂ ਨਹੀਂ ਕੀਤਾ ਵੀ ਪੈਸੇ ਲੱਗਦੇ ਨਹੀਂ?
ਸਰ, ਤੁਸੀਂ ਉਹ ਮੈਨੂੰ ਕਿਹਾ ਨਹੀਂ ਸੀਗਾ ਵੀ ਮੈਂ ਪਤਾ ਕਰ ਕੇ ਕਹਿਣਾ ਵਾਂ? ਤੁਸੀਂ ਦੱਸਿਆ ਸੀ ਨਾ।
ਫਿਰ ਉਹਨਾਂ ਨੇ ਕਰਤਾ ਸੀ ਉਦੋਂ ਹੀ।
ਹਾਂ, ਫਿਰ ਤੁਸੀਂ ਕਰ, ਫਿਰ ਮੈਨੂੰ ਥੋੜ੍ਹੀ ਪਤਾ ਸੀ ਸਰ ਵੀ ਤੁਸੀਂ ਕਹਿਤਾ, ਤੁਸੀਂ ਕੀ ਕਿਹਾ ਕੱਲ੍ਹ ਦੀ ਰਿਕਾਰਡਿੰਗ 'ਚ ਤੁਸੀਂ ਕਿਹਾ ਵੀ ਮੈਂ ਭੁੱਲ ਗਿਆ ਸੀ।
ਯਾਰ, ਜਦ ਤੂੰ ਆਪ ਹੀ ਨਹੀਂ ਦੱਸ ਰਿਹਾ ਤੂੰ ਮੈਨੂੰ ਵੀ ਪੂਅਰ ਫ੍ਰੀ ਹੋਇਆ ਵਾ ਜੀ, ਮੋਹਰ ਲੱਗੀ ਵੀ ਹੈ।
ਸਰ, ਤੁਸੀਂ ਦੇਖੋ, ਤੁਸੀਂ ਪੜ੍ਹੇ ਲਿਖੇ, ਮੈਨੂੰ ਨਹੀਂ ਐਂ ਪਤਾ ਜੀ ਵੀ ਮੋਹਰਾਂ ਤੇ ਇੱਥੇ ਸੱਤ ਅੱਠ ਲੱਗਦੀਆਂ ਨੇ, ਛੇ ਸੱਤ ਲੱਗ ਜਾਂਦੀਆਂ ਨੇ।
ਉਹੀ ਪੂਅਰ ਫ੍ਰੀ ਨੇ, ਉਹ ਪੂਅਰ ਫ੍ਰੀ ਹੈ। ਫਿਰ ਤੈਨੂੰ ਸਭ ਕੁਝ ਪਤਾ ਹੈ ਭਰਾਵਾ, ਐ ਨਹੀਂ ਕਰੀਦਾ ਹੁੰਦਾ।
ਹਾਂਜੀ।
ਜਦ ਤੇਰਾ PGI ਦੇ ਵਿੱਚ ਨਾ ਤਾਂ ਤੇਰੇ ਟੈਸਟਾਂ ਤੇ ਖਰਚਾ, ਨਾ ਤੇਰੇ ਆਪਰੇਸ਼ਨ ਤੇ ਖਰਚਾ, ਸਮਾਨ ਅੰਦਰੋਂ ਲੱਗ ਗਿਆ ਸਾਰਾ।
ਸਰ, ਆਹੀ ਐਨਕਾਂ ਵਾਲੇ ਜਿਹੜੇ ਸਰ ਨੇ, ਉਹਨੇ ਵੀ ਮੈਨੂੰ ਇਹੀ ਗੱਲ ਹੀ ਕਰੀ ਸੀ। ਮੈਂ ਉਹਨੂੰ ਕਿਹਾ, ਮੈਂ ਕਿਹਾ, ਸਰ, ਸਾਡਾ NGO ਨੇ ਸਾਥ ਦਿੱਤਾ ਵੀ ਸਾਡਾ
ਯਾਰ, NGO ਦੇ ਮਾਰ ਗੋਲੀ ਤੂੰ, ਇਹੀ ਤੀ ਮਰਾਵੇ NGO ਖੜ੍ਹੀ ਹੋ ਕੇ। ਇਕੱਲਾ ਹੀ ਆ ਮੈਂ ਇਹ ਕੰਮ ਕਰਨ ਵਾਲਾ। ਗੱਲ ਤਾਂ ਇਹ ਹੈ ਵੀ
ਨਹੀਂ, ਤੁਹਾਡਾ ਨਾਂ ਹੀ ਲਿਆ ਸੀ, ਮੈਂ ਕਿਹੜਾ ਕਿਹਾ ਸੀ ਵੀ ਮੈਨੂੰ ਹੋਰ
ਤੁਸੀਂ ਮੈਨੂੰ ਕਿਉਂ ਨਹੀਂ ਦੱਸਿਆ ਵੀ ਪੂਅਰ ਫ੍ਰੀ ਤਾਂ ਹੈਗਾ ਜੀ? ਮੈਨੂੰ ਬੇਮਤਲਬਾ ਇੱਕ ਤਾਂ ਮੈਂ
ਸਰ, ਸਰ, ਮੈਨੂੰ ਪਤਾ ਨਹੀਂਗਾ ਵੀ ਪੂਰ ਫ੍ਰੀ ਹੋਇਆ ਜਾਂ ਨਹੀਂ ਹੋਇਆ। ਮੈਂ ਤਾਂ ਸਿਰਫ ਤੁਹਾਨੂੰ ਸਕਾਂ ਦੀ ਆਪ ਕੱਲ ਕਿਹਾ ਵੀ ਸਰ ਵੀ ਉਹ ਪੈਸਿਆਂ ਨੂੰ ਕਹਿੰਦੇ ਵੀ ਤੁਸੀਂ ਪਲੀਜ਼ ਕਹਿ ਦਿਓ ਵੀ ਪੂਰ ਫ੍ਰੀ ਕਰ ਦੇਣਗੇ ਉਹ।
ਤੂੰ ਮੈਨੂੰ ਐਂ ਦੱਸ। ਤੂੰ ਮੈਨੂੰ ਐਂ ਦੱਸ, ਜਦੋਂ ਹੋਰ ਲੋਕ ਪੈਸੇ ਭਰਦੇ ਨੇ ਜਾ ਕੇ, ਤੇਰੇ ਜਿਹੜੇ ਟੈਸਟ ਨੇ ਉਹ ਫ੍ਰੀ ਹੁੰਦੇ ਨੇ। ਇੰਨੀ ਤਾਂ ਬੰਦੇ ਨੂੰ ਅਕਲ ਆ ਵੀ ਕਿਉਂ ਫ੍ਰੀ ਹੁੰਦੇ ਨੇ।
ਘੱਟੋ ਘੱਟ ਮੈਂ ਦੇਖੋ ਜੀ, ਘੱਟੋ ਘੱਟ ਕਿੰਨੇ ਐਕਸ-ਰੇ ਹੋ ਗਏ ਪਹਿਲਾਂ ਜਿੱਦੇ ਅਸੀਂ ਆਏ ਆ, ਉਦੋਂ ਅਸੀਂ ਪੈਸੇ ਜ਼ਰੂਰ ਦਿੱਤੇ ਆ ਦੋ ਵਾਰੀ।
ਉਹ ਯਾਰ ਤੇਰਾ 5 ਦਿਨ ਹੋ ਗਏ, ਤੇਰਾ ਲੱਖ ਰੁਪਈਏ ਤੇ 50,000 ਦੇ ਟੈਸਟ ਫ੍ਰੀ ਹੋ ਗਏ, ਲੱਖ ਰੁਪਈਏ ਦਾ ਆਪਰੇਸ਼ਨ ਹੋਊ ਤੇਰਾ।
ਹਾਂ।
ਫਿਰ ਤੂੰ ਅਜੇ ਵੀ ਕਹੀ ਜਾਂਦਾ ਵੀ ਮੈਨੂੰ ਪਤਾ ਨਹੀਂ। ਐ ਨਹੀਂ ਕਰੀਦਾ ਹੁੰਦਾ। ਮੇਰਾ ਦਿਮਾਗ ਘੁੰਮਿਆ ਪਿਆ ਸਵੇਰ ਦਾ। ਅਗਲਾ ਨੇ ਮੇਰੇ ਜੁੱਤੀਆਂ ਮਾਰੀਆਂ ਵੀ ਤੂੰ ਆਪਦੇ ਕੇਸ ਤੋਂ ਸਟੱਡੀ ਨਹੀਂ ਕਰਦਾ ਪਹਿਲਾਂ।
ਚਾਹੇ ਝਿੜਕਾਂ, ਦੇਖੋ ਜੀ, ਤੁਸੀਂ ਸਰ ਮੈਨੂੰ ਚਾਹੇ ਝਿੜਕਾਂ ਮਾਰ ਲਓ, ਮੈਂ ਤੁਹਾਡੇ ਬੱਚਿਆਂ ਵਰਗਾ, ਚਾਹੇ ਝਿੜਕ ਲਓ, ਚਾਹੇ ਮਾਰ ਲਓ, ਕਿਉਂਕਿ ਸਰ ਜੇ ਮੈਨੂੰ ਪਤਾ ਮਾਰ ਲਓ ਜੀ।
ਯਾਰ, ਮੈਂ ਤਾਂ ਮਾਰੂੰਗਾ ਹੀ ਤੈਨੂੰ, ਜਦੋਂ ਮੇਰੇ ਜੂਤ ਪਤਾਣ ਹੋਇਆ ਕੱਲ੍ਹ। ਤੈਂ ਮੇਰੇ ਜੂਤ ਪਤਾਣ ਕਰਾਇਆ, ਸਿਰਫ ਇਹ ਨਹੀਂ ਦੱਸਿਆ ਵੀ ਹੋ ਗਿਆ।
ਤੁਸੀਂ ਮੇਰੇ ਕਰ ਦਿਓ ਜੀ। ਨਹੀਂ, ਤੁਸੀਂ ਮੇਰੇ ਕਰ ਦਿਓ ਜੀ।
ਤੇ ਫਿਰ ਐ ਨਹੀਂ ਕਰੀਦਾ ਯਾਰ, ਤੂੰ ਆਪਣੇ ਆਪ ਸਮਝਦਾਰ ਨਹੀਂ? ਤੂੰ ਇੰਨੀ ਮਿਹਨਤ ਕੀਤੀ ਹੈ, ਮੈਨੂੰ ਤੂੰ ਕਲੀਅਰ ਕਹਿ।
ਸਰ ਹੈ ਤਾਂ ਕਰੀ ਹੈ ਜੀ। ਸਰ, ਮੇਰੀਆਂ ਵੀਡੀਓ ਖੁਦ ਸੁਣੀਆਂ ਵੀ ਤੁਸੀਂ ਮੇਰਾ ਵੀ ਵੇਰਵਾ ਪਾਇਆ ਮੇਰੇ ਕਹਿਣੇ ਦੇ ਵਿੱਚ ਚੱਲਿਆ।
ਯਾਰ, ਵੀਡੀਓ ਦੀ ਛੱਡ ਤੂੰ ਪਰ ਵੀਡੀਓ ਤਾਂ ਅਸੀਂ ਪਾਉਂਦੇ ਹੀ ਰਹਿੰਦੇ ਆ, 1000 ਮਰੀਜ਼ ਦੀ ਵੀਡੀਓ ਆਉਂਦੀ ਹੈ ਸਾਡੇ ਕੋਲ। ਗੱਲ ਇਹ ਆ, ਜਦ ਤੇਰਾ ਕੰਮ ਹੋ ਗਿਆ ਤਾਂ ਤੈਨੂੰ ਦੱਸਣਾ ਚਾਹੀਦਾ ਸੀਗਾ ਵੀ ਸਾਡਾ ਪੂਅਰ ਫ੍ਰੀ ਹੋ ਗਿਆ। ਅੱਗੇ ਨੂੰ ਯਕੀਨ ਨਹੀਂ ਕਰਦੇ ਡਾਕਟਰ।
Satish ਵੀਰੇ ਮੰਨ ਗਿਆ ਸਰ, ਮੈਨੂੰ ਥੋੜੀ ਪਤਾ ਸੀ ਨਾ ਦੱਸਿਆ ਵੀ ਤੇਰਾ ਪੂਰ ਫ੍ਰੀ ਆ। ਉਹਨਾਂ ਨੇ ਤਾਂ ਸਿਰਫ ਮੈਨੂੰ ਭੇਜਿਆ ਤੇ ਜਦੋਂ ਉਹਨਾਂ ਨੇ ਪੈਸੇ, ਮੈਂ ਤੁਹਾਨੂੰ ਪੈਸੇ ਭੇਜੇ।
ਜਾਂ ਤੇ ਤੋਂ ਲੋਕਾਂ ਤੋਂ ਉੱਥੇ 2-2 ਹਜ਼ਾਰ ਟੈਸਟਾਂ ਦਾ ਭਰਾਉਂਦੇ ਨੇ, ਤੇਤੋਂ ਇੰਨੇ ਦਿਨ ਹੋ ਗਏ ਭਰਾ ਨਹੀਂ ਰਹੇ, ਤੇਰਾ ਤਾਂ ਤੈਨੂੰ ਫਿਰ ਤੈਨੂੰ ਦੱਸਣ ਦਾ ਫਰਜ਼ ਨਹੀਂ ਸੀ?
ਹਾਂਜੀ, ਮੈਥੋਂ ਉਹਦੇ 2240 ਰੁਪਏ ਮੰਗੀ
ਤੈਨੂੰ ਪਤਾ ਨਹੀਂ ਹੈਗਾ ਵੀ ਫ੍ਰੀ ਹੋ ਗਿਆ, ਵੀ ਫ੍ਰੀ ਹੋ ਰਿਹਾ ਇਲਾਜ?
ਸਰ, ਆਈ ਨਹੀਂ ਸੀ ਮੈਨੂੰ ਪਤਾ ਵੀ ਦੱਸਣਾ, ਹਾਂ, ਵੀ ਮੈਨੂੰ ਐ ਸੀ ਸਰ ਵੀ ਸ਼ਾਇਦ ਤੁਹਾਡੀ ਗੱਲਬਾਤ ਕਰੀ ਹੋਈ ਆ ਵੀ ਮੈਂ ਆਪੇ ਭੇਜਿਆ ਕਰੂੰਗਾ ਵੀ
ਉਹ ਲੈ, ਮਾਰੀ ਜਾਂਦਾ ਗੱਲਾਂ। ਮੈਨੂੰ ਹਫਤਾ ਹੋ ਗਿਆ ਉਹਨਾਂ ਨੂੰ ਕਿਹਾ ਨੂੰ, ਤੇਰੇ ਆਉਣ ਤੋਂ ਪਹਿਲਾਂ ਕਿਹਾ ਵਾ ਸੀ ਵੀ ਫ੍ਰੀ ਕਰਨਾ।
ਤੇ ਉਹੀ ਤਾਂ ਕਹਿਣਾ ਜੀ, ਫਿਰ ਮੈਨੂੰ ਕਿਹੜਾ ਯਾਦ ਸੀ, ਕਿਉਂਕਿ ਤੁਸੀਂ ਕੱਲ ਮੈਂ ਤੁਹਾਨੂੰ ਸਗੋਂ ਆਪ ਯਾਦ ਕਰਾਇਆ ਮੈਂ ਕਿਹਾ ਤੁਸੀਂ ਮੈਨੂੰ ਕਿਹਾ ਵੀ ਹਾਂ ਵੀ ਮੈਂ ਭੁੱਲ ਗਿਆ।
ਵੀਰੇ, ਵੀਰੇ, ਹੁਣ ਤੂੰ ਬੰਦ ਕਰ, ਹੁਣ ਤੂੰ ਬੰਦ ਕਰ। ਤੂੰ ਕੋਸ਼ਿਸ਼ ਕਰਿਆ ਕਰ ਅੰਦਰੋਂ, ਜਿੰਨਾ ਤੇਰਾ ਅੰਦਰੋਂ ਆਵੇ ਸਮਾਨ ਪੂਅਰ ਫ੍ਰੀ ਵਾਲੇ ਤੇ, ਜਿਹੜਾ ਅੰਦਰ ਨਹੀਂ ਹੈਗਾ ਉਹਦੇ ਲਈ ਪਹਿਲਾਂ ਪਤਾ ਕਰਿਆ ਕਰ ਕਿੰਨੇ ਦਾ ਹੈ। ਉਹਦਾ ਐਸਟੀਮੇਟ ਮੈਨੂੰ ਭੇਜਿਆ ਕਰ, ਫੇਰ ਮੈਂ ਤੈਨੂੰ ਦੁਕਾਨ ਤੇ ਭੇਜਿਆ ਕਰੂੰ, ਉਹ ਤੋਂ ਦਵਾਈ ਫੜ ਲਿਆ।
ਨਹੀਂ ਹੁਣ ਦੇਖੋ, ਹਾਂ, ਹੁਣ ਤੁਸੀਂ ਮੈਨੂੰ ਦੇਖੋ ਝਟਕਾ ਮਾਰਦੀਆਂ ਤੁਹਾਡੀਆਂ ਝਿੜਕ ਸਿਰ ਨਹੀਂ।
ਛੱਡ ਦੇ ਹੁਣ ਸਾਰੀਆਂ ਗੱਲਾਂ ਬਸ।